ਟੋੜਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸੰਧੂ ਪ੍ਰਧਾਨ ਦੇ ਸਾਥ ਪਾਲਿਤ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਪੱਟਾ ਇਹ ਇੱਕ ਆਰਟੀਆਈ ਐਕਟੀਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ ਮੈਂ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ ਹਾਂ ਬਿਲਕੁਲ ਤੱਥਾਂ ਦੇ ਆਧਾਰ ਤੇ ਉ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ ਚ ਲੈ ਕੇ ਆਏ ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਕਲਿਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਇ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟਾਇota ਕੰਪਨੀ ਇਸ ਮੈਂ ਇਹਦਾ ਤੁਹਾਨੂੰ ਪਤਾ ਕਰਵਾਉਣਾ ਚਾਹ ਰੋਣ ਕਿ ਕਿ ਭਗਵੰਤ ਸਾਨ बतौर ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਹੈ ਉਹ ਹੋਮ ਮਿਨਿਸਟਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੀਆਂ 144 ਗੱਡੀਆਂ ਟੋ요ਟਾ ਹਾਈਲੈਕਸ ਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਪੱਧਰ ਉੱਤੇ ਭ੍ਰਿਸ਼ਟਾਚਾਰੀ ਹੋਈ ਜਾਂ ਪਰੇਮਾਨੀ ਹੋਈ ਜਾਂ ਪੈਸੇ ਖਾਦੇ ਗਏ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ 네ਗੋਸ਼ੀਏਟ ਕਰਦੇ ਹੋ ਕਿ ਗੱਡੀ ਕਿੰਨੇ ਦੀ ਹੈ ਜੀ ਉਹ ਕਹਿੰਗੇ ਜੀ ਗੱਡੀ ਲੈਟਸ ਸੇ 30 ਲੱਖ ਦੀ ਹੈ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕੱਥੀਆਂ ਬਲਕ ਵਿੱਚ 144 ਟੋਯੋਟਾ ਹਾਈਲੈਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦਣਾ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਫਿਲਿੰਗ ਤੇ ਹੈ ਜੇਕਰ ਤੁਸੀਂ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ ਨੈਗੋਸ਼ੀਏਟ ਕਰਦੀ ਹੈ ਡੀਲਰਸ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ ਨੈਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿਲਕੁਲ ਸੀ ਦੇਖ ਲਓ ਇੱਕ ਗੱਡੀ ਦੀ ਅਗਲਕ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇਓਟਾ ਕੰਨੀ ਨਾਲ ਜਾਂ ਜਿਹੜਾ ਜਿਸ ਦੇ ਤੂ ਇਹਨਾਂ ਨੇ ਪਰਚੇਸ ਕੀਤੀ ਔਰ ਨਾਮ ਕੀ ਸੀ ਉਸ ਚੰਗਾ ਹਾਂ ਜਿਹੜਾ ਟਾਇਓਟਾ ਕੇ ਲੌਸਕ ਮੋਟਰਸ ਪ੍ਰਾਈਵੇਟ ਲਿਮਿਟਿਡ ਉਹਦੇ ਨਾਲ ਕਿਤੇ ਨੇ ਗੋਸ਼ੀਏਸ਼ਨ ਨਹੀਂ ਕੀਤਾ ਕਿ ਸੌਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਵੇਦੇ ਚ ਛੋੜ ਦਿਓ ਪੰਜਾਬ ਦੇ ਇਹ ਲੋਕਾਂ ਦੇ ਕੋਈ ਸੀਗੇ ਇਹ ਕੋਈ ਭਗਵਾਨ ਕਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਆ ਉਹਦੇ ਆਪਣੇ ਪੈਸੇ ਨਹੀਂ ਗਏ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫ੍ਰੋ ਹੈ ਕਿ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਤੁਸੀ ਖਰੀਦ ਕਰਨੀਆਂ ਤਾਂ ਯੂ ਹੈਵ ਟੂ ਗੋ ਥਰੂ ਦੈਟ ਪ੍ਰੋਸੈਸ ਜੈਮ ਪੋਰਟਲ ਦੇ ਥਰੂ ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗਿਆ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ। ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸੀ ਕੋਈ ਗੱਲ ਨਹੀਂ। ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ। ਲੈਟਸ ਸੇ ਤੇ ਉਹਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ, ਹਰਿਆਣਾ ਤੇ ਦਿੱਲੀ ਦੇ ਲਾਗੇ ਲਾਗੇ ਪੂਰਬ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਤੇ ਵੀ ਸਾਨੂੰ ਫਲਾਣੇ ਬਿਜ਼ਨੈਸਪ ਨੇ ਗਲੋਬਲ ਨੇ ਆਏ ਕਿਉਂ ਤੇ ਕੀ ਹਰ ਤੇ ਫਲਾਨੇ ਡੀਲਰ ਨੇ ਸਾਨੂੰ ਇਨੀ ਕੁ ਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦੇਓ ਤੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟੋਯੋਟਾ ਕਰਲੋਸਕਰ ਨੇ ਜਾਂ ਗਲੋਬ ਟੋਯੋਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ WhatsApp ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਸਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਹ ਪ੍ਰਾਈਵੇਟ ਪਰਚੇਸਰ ਨੇ ਕਿੰਨਾ ਡਿਸਕਾਊਂਟ ਦਿੱਤਾ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਕਿੰਨੀ ਸੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਦੇ ਦਿੱਤਾ ਟਿਓਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਵੀ ਦਿੱਤੇ ਸੀ ਇਸ ਬਿਕੋਜ਼ ਦਿਸ ਲੈਟ ਮੀ ਜਸਟ ਕੰਪਲੀਟ ਜੀ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਬਿੱਲ ਮੈਂ ਨਾਲ ਲਾ ਰਿਹਾ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਕਿਹਾ ਜਾ ਰਿਹਾ ਮੇਰੇ ਮੇਰੇ ਕੋਈ ਵੀ ਰਿਸ਼ਤੇਦਾਰਾਂ ਦੀ ਕੀਤੀ ਗੱਡੀ ਪਿਕਅਪ ਹੈ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਕੀਤੀ ਹੈ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਦਿਖਾਓ ਅਗੇ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟੋਟਾ ਦੇ ਨਾਲ ਬੈਠ ਕੇ ਹਾਈएस्ट ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇੰਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਦੈਟਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ ਸਾਢੇ ਦੀ ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਐਸੀ ਕਿੱਥੇ ਗਏ ਨੇ ਉਹ ਪੈਸੇ ਕਿਸ ਨੇ ਖਾਤੇ ਨੇ ਔਰ ਜੀਪ ਮੰਤਰੀ ਦਾ ਜਿਹੜਾ ਉਸਟੀ ਰਾਜਪੀਤ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਦਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨ ਕਿ ਗਲੋਬ ਟੋਟਾ ਨੇ ਬਿਕੋਜ਼ ਉਹਨਾਂ ਨੇ ਪ੍ਰੋਬਬਲੀ ਡੀਲ ਕਰਾਈ ਆ ਟੋਟਾ ਗਲੋਬ ਵਾਲੇ ਦੇ ਬਰਥ ਦੇ ਇੰਟਰਮੀਡੀਏਟ ਟੇਰੀ ਵਰਦੀ ਗੋ ਬਿਟਵੀਨ ਇਨ ਦਿਸ ਡੀਲ ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟੋਟਾ ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ ਬਿਕੋਜ਼ ਆਫ ਦਿਸ ਡੀਲ ਅਪਾਰਟ ਫਰਮ ਜਿਹੜਾ ਕਮਿਸ਼ਨ ਖਾਤਾ ਗਿਆ ਸਾਡਾ ਇਹ ਮੰਨਣਾ ਵਾ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਥਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕਰਪਸ਼ਨ ਰਿਲੇਟਿਡ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਕਮ ਹੋਮ ਮਿਨਿਸਟਰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮਐਲਏ ਸੈਪਰੇਟਲੀ ਇਹ ਕੰਪਲੇਂਟ ਡੀਜੀਪੀ ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦ ਹੋਮ ਮਿਨਿਸਟਰ ਆਫ ਇੰਡੀਆ seeking a cbi inquiry lekin email kar diya directly to the director cbi uh, the agency nu sudhar ke ek email kiti ya uh, to the director enforcement directorate ed nu eh sariyan emails karan to baad dgp daftar nu email karan to baad unna na telephone de utte check karan to baad main tode biji di domain vich aaya ha aur eh sidha sidha ਦੇ ਦੇਖ ਕੇ ਪਲੇਟ ਹਸ ਸ਼ੁੱਡ ਬੀ ਡੈਲਡ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਈਪੀਸੀ 1860 ਸਥਾਨੀਏ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਮੋਟਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕਦਮੇ ਝੂਠੇ ਕੀਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜੇ ਜਿਹੜੀ ਇਕੁਆਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਪਲੇਟੈਂਟ ਕਰਪਸ਼ਨ ਬਾਏ ਦ ਚੀਫ ਮਿਨਿਸਟਰ ਹਿਮਸੈਲਫ ਪਲੇਟੈਂਟ ਸਾਫ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾਗੇ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 21.21 ਕਰੋੜ ਰੁਪਏ ਤੱਕ ਦੀ ਥੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਕੁਲੀ ਤਾਂ ਪੰਜਾਬ ਸਰਕਾਰ ਲੈ ਨਹੀਂ ਗਈ ਕਿ ਟੋਇਟਾ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਤੇ ਔਰ ਮੈਂ ਆ ਵਾਸ ਸਪਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆ ਵਾਸ ਸਪਰਾਈਜ਼ ਕਿ ਇੰਨੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਨੋਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਤੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਜਿਹੜੀਆਂ ਗੱਡੀਆਂ ਦਿੱਤੀਆਂ ਨੇ 36 ਲੱਖ ਰੁਪਏ ਸੜਕ ਸੁਰੱਖਿਆ ਫੋਰਸ ਜਿਹਦੀ ਸੰਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤੋਂ ਨਾਲ ਕੁਝ ਦੇਖੀ ਹੋਊਗੀ ਉਦਾਂ ਹੀ ਪਸੂ ਫਿਰਦੇ ਨੇ ਸੜਕਾਂ ਤੇ ਉਵੇਂ ਐਕਸੀਡੈਂਟ ਹੁੰਦੇ ਨੇ ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀਆਂ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਈਆ ਲੱਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੇ 35 35 ਲੱਖ ਦੇ ਕਿਤੇ ਵਿੱਚ 144 ਕਿੰਨੀ ਆਉਂਦੀ ਜਸ ਸਪੈਂਡਡ ਆਨ ਦਿਸ ਮੈਜਰ 52 ਕਰੋੜ ਰੁਪਈਆ ਉਸ ਤੋਂ ਜ਼ਿਆਦਾ ਲੱਗ ਰਿਹਾ ਹੈ 144 ਆ ਜੀ ਅੱਛਾ ਚਲੋ ਜਾ ਸੱਤ ਕਰੋੜ ਰੁਪਏ ਦੀ ਪਰਚੇਜ਼ ਹੋਈ ਹੈ ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਰੇ ਨੇ ਵਾਕੇ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟਡ ਦਾ ਉਹਨੂੰ ਅੰਕਲ ਲੋਕਾਂ ਨੂੰ ਤਾਂ ਦੱਸਣਾ ਦੇਈਦਾ ਕਿ ਲੋਕੇ ਨਾਰਮਲ ਕੋਰਸ ਵਿੱਚ ਵੀ ਵਸ ਰਹੀ ਕਿ 5-5000 ਦੇ ਲਾਗੇ ਮੋਟਾ ਹੁੰਦੀਆਂ ਐਕਸੀਡੈਂਟਾਂ ਚ ਐਮਰੀ ਪੰਜਾਬ ਤੋਂ ਦੇ ਕੀ ਇਹ ਸਿਰਫ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਇੰਨੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀ ਇਸ ਰੇਂਜ ਵਿੱਚ ਪਿਕਅਪ ਬੈਂਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸੁਧਾਰਨ ਬੇਟੀਆਂ ਨੇ ਉਹ ਖਾਸ ਤਰਹਿ ਰਿਕਰੂਟਮੈਂਟ ਸਨ। ਤੇ ਓਟਾ ਪਿਕਅਪ ਕੀਤੀ ਗਈ ਹੈ। ਫਿਰ ਟੋਯੋਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਬੀਡ ਕੀਤੀ ਗਈ ਆ ਉਹ ਬਿਕਅਪ ਕੀਤੀ ਗਈ ਆ, ਲੱਭੀ ਗਈ ਆ। ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਹਨ ਕੈਸ਼। ਫਿਰ ਉਹਨਾਂ ਦੇ ਨਾਲ ਕੋਲੋਕਾ ਪੈਦਾ ਕੀਤਾ ਗਿਆ। ਕੋਈ ਟਰਿੰਗ ਪ੍ਰੋਸੈਸ ਫੋਲੋ ਕੋ ਕੰਪਿਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਆਰ ਨਹੀਂ ਦਿੱਤਾ ਗਿਆ। ਹਰੇ ਇੰਡੀਆ ਦੇ ਟਾਇਓਟਾ ਮੈਨੂਫੈਕਚਰਰਸ ਜਾਂ ਇਨ ਦਿਸ ਕੈਟੇਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਇਸ ਕੈਟੇਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚੇ ਟਾਇਓਟਾ ਦੇ ਜਾਂ ਵਿੱਚੇ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਫਾਈਨਲ ਲੋਕੀ ਸੀ ਲੇਕਿਨ ਚੀਫ ਮਿਨਿਸਟਰ ਆਫ ਉਸ ਵਰੇ ਮਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਆਪਾਂ ਟਾਇਓਟਾ ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਦਾ ਬੜੀ ਛੇਤੀ ਚੁਟਕਲੇ ਤੇ ਪੰਚਕਾਸ ਦੇ ਨੇ ਮਜ਼ਾਕ ਉਡਾਉਂਦੇ ਨੇ ਕੀ ਭਗਵਾਨ ਕਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਸੋ ਵੀ ਵਿਲ ਫਾਲੋਅ ਇਟ ਦਿਸ ਕੰਪਲੇਂਟ ਆਫ ਵਿਦ ਦ ਸੀਪੀਆਈ ਵੀਲ ਫਾਲੋਅ ਦਿਸ ਕੰਪਲੇਂਟ ਆਫ ਵਿਦ ਥੀਡੀ ਵੀ ਵਿਲ ਫਾਲੋਅ ਦਿਸ ਕੰਪਲੇਂਟ ਆਫ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਦਾ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੱਕ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੌਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ ਅਗਰ ਤੁਸ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ ਕਲੰਦੇ ਅੰਕ ਚਾਹਤਾਂ ਹੋ ਗਿਆ ਇਹ ਹੋ ਗਿਆ ਇਹ ਹੋ ਗਿਆ ਜਿਹੜਾ ਉਹ ਕਰਾ ਜੀ ਇਹ ਜਿਹੜਾ ਹੈੱਡਕੌਨ ਹੁੰਦਾ ਜੀ ਪਰਵਾਰ ਦਾ ਹੋਮ ਮਿਨਿਸਟਰ ਮਾਨਮਾਨ ਉਹਦੀ ਛੱਤਰ ਛਾਇਆ ਨਾਲ ਰਾਜਕੀ ਦੇ ਤਾਂ ਉਹਦੇ ਆਲਰੇਡੀ ਆਗੀ ਗੱਲ ਹੈ ਕਿ ਉਹਦੇ ਦੋ ਟੋਯੋਟਾ ਇਨੋਵਾ ਕਿੱਟੀਆਂ ਲਈਆਂ ਨੇ ਕਿ ਨਹੀਂ ਲਈਆਂ ਇਹਦਾ ਹੁਣ ਜਾਂਚ ਕਰ ਸਕੀਂਗਾ ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ ਮੈਂ ਤੁਹਾਡੇ ਨਾਲ ਪਬਲਿਕਲੀ ਸਾਂਝੀ ਕਰੀ ਉਹ ਐਸਪੀ ਆ ਪੰਜਾਬ ਦਾ ਉਸ ਕੋਲ ਅੱਜ ਦੱਸੇ ਕਿ ਉਹਨੇ ਪਹਿਲੀ ਗੱਲ ਤਾਂ ਦੱਸੇ ਕਿ ਨਹੀਂਆਂ ਕਿ ਨਹੀਂ ਲਈਆਂ ਜੇ ਨਹੀਂ ਨਹੀਂ ਆ ਤਾਂ ਵੀ ਆ ਕੇ ਦੱਸੇ ਔਰ ਡੀਜੀਪੀ ਦੀ ਪਰਚੇਜ਼ ਦਾ ਬਿਲਿੰਗ ਇਜ਼ ਔਨ ਦਾ ਨੇਮ ਆਫ ਡੀਜੀਪੀ ਪੰਜਾਬ ਦਾ ਥੇਰਫੋਰ ਹੀ ਆਲਸੋ ਇਜ਼ ਐਕਚੁਅਲੀ ਅਨਸਰਡ ਦੱਸੋ ਜੀ ਹਾਂ ਡਾਇਰੈਕਟ ਕੰਪਨੀ ਤੋਂ डायरेक्ट कंपनी तो खरीदिया गई प्रोबरली ग्लोब प्योटा हैज स्टेट द रोल ऑफ गो बिटवीन हाँ जी नहीं हाईक्स इसे मॉडल पर पंद्रह लाख लगे मैनुअलैक्ट जी मैनुअल ड्राइव है ना गई टॉप पॉइंट है जरा वैसे ही सदारण की गल है कि दैट यू गो इन टू सच बल्क यू नैगोशिएट अलॉट एंड ट्राई टू फाइंड आउट दट एंड देन बाय हलो थोड़ा सब नाम सुना उन्होंने गल कर लो आप ਕੋਈ ਜਦੋਂ ਤੋਂ ਕਿਹਾ ਜਾਂਦਾ ਨੇ ਕਿ ਪੱਤਰ ਦਾ ਸਾਡੇ ਭਰਾ ਲੱਭਦੇ ਨੇ ਪੱਤੀ ਉਹਦਾ ਲੱਭੀ ਆਖਰੀ ਫਿਰ ਉਹਨਾਂ ਦੋ ਨੰਬਰ ਦੀ ਵੇਤੀ 3 ਚੰਦੇ ਨਹੀਂ ਹੈਗਾ ਜਿੱਥੇ ਨਹੀਂ ਹੈਗਾ ਇਸ ਕਰਕੇ ਆਖਰੀ ਦਾ ਸਾਰਾ ਸੁਭਾਰ ਦਾ ਛੱਟਾ ਹੋਰ ਇੱਕ ਸਾਲ ਤੋਂ ਬਾਅਦ ਰੇਲ ਕਿੰਨਾ ਕਿੰਨੇ ਮਿਲਣਾ ਨਾ ਸੁਭਾਰਾ ਉੱਪਰ ਤੋਂ ਨੋਟ ਕਿ ਜਾਣਾ ਹੈ ਵਿਕਾਸ ਕਰੀ ਜੀ ਜੀ 4 ਕੁ ਚਾਰ ਤੋਂ ਮਗਰ ਨਾ ਜਦੋਂ ਨਹੀਂ ਕਰਨਾ ਹੋਰ ਵੀ ਜਾਣਦੇ ਮੰਗਦਾ ਰਹਿਣਾ ਇਸ ਕਰਕੇ ਐਪਲ ਤੋਂ ਤੁਹਾਨੂੰ ਯਾਦ ਹੋਵੇਗਾ 2030 ਦੇ ਵਿੱਚ ਇਹ ਤਾਂ ਮੇਰੇ ਜਿਹੜਾ ਕਾਲੇ ਗੱਲ ਤੇ 3000 ਦਰਜ ਹੋਈ। ਮੈਂ ਹੁੰਦੇ ਜਿਵੇਂ ਸਰਵਦਾ ਹੀ ਆ। ਪ੍ਰਾਪਤ ਕਰਦੇ ਇਹਨਾਂ ਨੇ ਮੇਰੇ ਤੇ ਪਿੱਛੇ ਜਿਹੜੇ ਦੀ ਪਤਾ ਕੀਤਾ ਮੈਨੂੰ ਇਹਨਾਂ ਨੇ 6 ਮਹੀਨੇ ਪਿਆ ਕੇ ਰੱਖਿਆ। ਮੇਰੀ ਨਾਸਟ ਦੇ ਮੁਲਾਜ਼ਮ ਰਲੇ ਹੋਏ ਨਹੀਂ ਤੇ। ਉਹ ਜਿਹੜੀਆਂ ਕੰਪਲੇਂਟਸ ਘੱਟੋ ਘੱਟ 340 ਅੰਪਲੇਅਰ ਜਿਹੜਾ ਰਿਪੋਰਟ ਵੀ ਐਵਿਡੈਂਸ ਕਰਨੀ ਕਿ ਸਰਕਾਰ ਦੇ ਜ਼ਮੀਨ ਨੂੰ ਖੋਹੂ ਲਾਇਆ ਗਿਆ। ਪੀਡੀਆ ਤੋਂ ਪੀਸੀਆ ਦਸਤਾਵੇਜ਼ਾਂ ਦੇ ਵਿੱਚ। ਪਰ ਇਹਨਾਂ ਇਹ ਜਿਹੜੀ ਪੀਸੀਆ ਲੋਬੀ ਹੈ ਇਹਨਾਂ ਨੇ ਮੈਂ ਮੇਰੇ ਤੇ ਬੱਚੇ ਦਾ ਦਸਤਾਵੇਜ਼ ਲਵਾਏ ਨੇ। ਔਰ ਹਾਰ ਕੇ ਮੈਨੂੰ ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੇਰੀ ਸੁਣੀ ਨਹੀਂ ਗਈ ਤਾਂ ਮੈਨੂੰ ਇਹ ਕੇਸ ਨੂੰ ਬਾਹਰ ਲੈ ਕੇ ਆਉਣਾ ਪਿਆ। ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ ਦਰ? ਜੀ ਬਿਲਕੁਲ ਬਿਲਕੁਲ ਮੈਂ ਪਿਛਲੇ 5-6 ਸਾਲ ਤੋਂ ਮੈਂ ਆਰਟੀਆਈ ਪਾਇਆ ਹੈ ਸੁਬੀਨ ਦੇ ਵਿੱਚ ਪਰ ਹੁਣ ਆਰਟੀਆਈ ਤੋਂ ਦਾ ਕੋਈ ਫਾਇਦਾ ਨਹੀਂ ਕਿਉਂਕਿ ਸੋਲੂਸ਼ਨ ਇਹਨਾਂ ਨੇ ਆਲਰੇਡੀ ਖਤਮ ਕਰ ਦਿੱਤਾ ਹੋਇਆ ਹੈ। ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ ਨੂੰ 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੀ। ਤੇ ਜੇ ਆ ਜਵੇ ਜੇ ਅਸੀਂ ਇਸ ਵਾਰੀ ਗੈਰਹਾਜ਼ਰ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ। ਕਿ ਉਹੀ ਜਿਹੜੇ ਡਿਪਾਰਟਮੈਂਟ ਆਲਾ ਫੇਸ ਟ੍ਰੀ ਕਰਦੇ ਕਿਤਾ ਤੈਨੂੰ ਡਿਸਪੋਜ਼ ਆਫ ਵੀ ਕਰਦੇ ਉੱਪਰ ਤੱਕ ਪੈਸੇ ਜਾਂਦੇ ਨੇ ਤੇ ਜਿਹੜਾ ਆਰਟੀਆਈ ਦਾ ਇੱਕ ਅਲੱਗ ਦਾ ਸਬਜੈਕਟ ਹੈ ਬੜਾ ਇਨ ਸ਼ੋਰਟ ਹੈ ਵੀ ਤੁਹਾਨੂੰ ਕਟੋ ਕਾਟ ਨਹੀਂ ਤਾਂ ਮੇਰੇ ਖਾਤੇ ਪਰ 15 ਹਜ਼ਾਰ ਕੇ ਪੈਂਡਿੰਗ ਵੀ ਅੱਜ ਐ ਇੱਕ ਪਹਿਲਾਂ ਤਾਂ ਕੋਈ ਕਮਿਸ਼ਨਰੀ ਹੈ ਨਹੀਂ ਸੀਗਾ ਇਕੱਲਾ ਇੱਕ ਚੀਫ ਹੀ ਲਾਇਆ ਸੀ ਹੁਣ ਕੋਈ ਇਹਨਾਂ ਨੇ ਦੋ ਤੇ ਕਮਿਟ ਲਾਏ ਹਾਲੇ ਵੀ ਜਿਹੜੀ ਉਹਦੀ ਸਟਰੈਂਥ ਹੈ ਉਹ ਮੇਰਾ ਸਪੈਸ਼ਲ ਸਟਰੈਂਥ ਉਸ ਆਰਟੀਆਈ ਕਮਿਸ਼ਨ ਹੱਟ ਗਏ ਐ ਵੈਸੇ ਪੰਜਾਬ ਦੇ ਵਿੱਚ ਦਿਨੋਂ ਹਟ ਗਏ ਨੇ ਕਿ ਦੇਖੋ ਫਲੇ ਲੈਵਲ ਤੇ ਜਿਹੜੀ ਪ੍ਰਾਈਮਰੀ ਅਫਸਰ ਹੈ ਲੈਟਸ ਸ ਕੋਈ ਬीडीपी ਹੋ ਉਹ ਹੀ ਨਹੀਂ ਆਪੇ ਇਹ ਦਿੰਦਾ ਕੋਈ ਤੁਸੀਂ ਕਿਸੇ ਐਸਐਸਟੀ ਦਫਤਰ ਪਾ ਕੇ ਦੇਖ ਲਓ ਡੀਸੀ ਦਫਤਰ ਪਾ ਕੇ ਦੇਖ ਲਓ ਕਿਸੇ ਸੀਸੀ ਤੇ ਪਾ ਕੇ ਦੇਖ ਲਓ ਆਰਟੀਆਈ ਦਾ ਜਵਾਬ ਹੀ ਨਹੀਂ ਮਿਲ ਰਿਹਾ ਔਰ ਤੈਉ ਪਹਿਲਾ ਘੋੜ ਕੇ 15000 ਕੈਂਪਲੇਟ ਜਿਹੜੀ ਆਰਟੀਆਈ ਕਮਿਸ਼ਨ ਦੇ ਬੋਲ ਰਿਹਾ ਲੈਟਸ ਅ ਡਿਫਰੈਂਟ ਸਬਜੈਕਟ ਆ ਔਰ ਟੁਗੇਦਰ ਲੇਕਿਨ ਬਿਕੋਜ਼ ਇਹ ਆਰਟੀਆਈ ਐਕਟੀਵਿਸਟ ਨੇ ਵਿਸਲ ਬਲੋਅਰ ਨੇ ਔਰ ਜਿਹੜੀਆਂ ਇਹਨਾਂ ਨੇ ਮੁਕਦਮੇ ਉਠਾਏ ਉਹਦੇ ਚ ਇਹਨੂੰ ਇਹਨੂੰ ਟਰੈਰਾਈਜ਼ ਕਰਨ ਦੀ ਉਲਟੀ ਐਫਆਈਆਰ ਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ ਤਾਂ ਤਾਂ ਜਿੱਥੇ ਬੈਠੇ ਨੇ ਸੋ ਮੈਂ ਕੁਝ ਕੁ ਗੱਲ ਕਰਨਾ ਚਾਹੁੰਦਾ ਹਾਂ 15 ਮਿੰਟ ਦੇ ਇਕੱਲਾ ਦਫ਼ਤਰ ਚੈੱਕ ਕਰੋ ਤੁਸੀਂ ਐਂ ਕਰੋ ਐਜ਼ ਅ ਜਰਨਲਿਸਟ ਨਾ ਜਾਓ ਇੱਕ ਬਾਇਰ ਬੰਦ ਕੇ ਜਾ ਕੇ ਕਿਸੇ ਨਿਰਦੇਸ਼ਕ ਨੂੰ ਜਾ ਕੇ ਪੁੱਛ ਲਓ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਆਪਣੇ ਭਤੀਜੇ ਨੇ ਲਈ ਇਹ ਕਿਹੜੀ ਨੋਟਿਸ ਜੀ ਹੈ ਮੇਰੇ ਕੋਲ ਗੱਟਿਆ ਉਹ ਗੱਡੀਆਂ ਵਿਕਦੀਆਂ ਨੇ ਇਹਨਾਂ ਦੀ ਐਸ ਕੇ ਗੱਡੀ ਦੀ ਜਮਾਨਤ ਪਰ ਚੇਸ ਬਣ ਚੁੱਕੀ ਮੈਨੇ ਫੈਕਚਰ ਹੋ ਚੁੱਕੀ ਆ ਇਹਦੀ ਇੰਡੀਆ ਵਿੱਚ ਪਰਚੇ ਸਨ ਤਾਂ ਕਰਕੇ ਕੋਈ ਇਹ ਡਾਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰੇਨ ਦੈਨ ਵੀ ਬੀ ਅਬਲ ਟੂ ਕੁਐਸਚਨ ਦੈਟ ਸਾਰਿਆਂ ਦਾ ਇੱਕ ਜੋੜਨਾਂ ਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਨਸ਼ੇ ਕੀ ਬਦੌਰੀ ਆ ਨਾ ਕੀ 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 ਪ੍ਰਕਿਰਿਆ ਨਸ਼ੇ ਦੇ ਬੋਤ ਦਾ ਤਾਂ ਤੁਸੀਂ ਅੱਜ ਅਖਬਾਰ ਚੱਕ ਲਓ ਇੱਕ ਡੀਐਸਪੀ ਸਰਵਿੰਗ ਹੈਜ਼ ਪੁੱਟਾ ਹਾਈ ਕੋਰਟ ਕਿ 300 ਐਫਐਸ ਜਿਹੜੀ ਪੈਂਡਿੰਗ ਹੈ ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਨਵੈਸਟੀਗੇਟ ਹੀ ਨਹੀਂ ਕਰ ਰਹੀ ਸੋ ਯੁੱਧ ਨਸ਼ੇ ਪ੍ਰੋਤ ਜਿਹੜਾ ਉਹਦੀ ਤਾਂ ਖੂਕੋਸੇ ਖਬਰ ਨੇ ਕੱਢ ਦਿੱਤੀ ਹੈ ਕਿ ਇੱਕ ਸਰਵਿੰਗ ਦੀ ਗੱਲ ਨੂੰ ਐਨਟੀਪੀਐਸ ਦੇ ਕੇਸ ਨੂੰ ਫੋਲੋਅ ਅਪ ਕਰਨ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਪਾ ਔਰ ਹਾਈ ਕੋਰਟ ਦਾ ਦਰਵਾਜ਼ਾ ਸਭ ਨੂੰ ਖੜਾ ਰੋੜਨਾ ਪੈ ਰਿਹਾ। ਕਰਨਲ ਬਾਟ ਤੇ ਉਹਦੇ ਪੁੱਤ ਦੀ ਕੁੱਟ। ਤੇ ਕਹਿੰਦਾ ਨਾ ਕਿ ਮੈਂ ਬੜਾ ਇਨਸਾਫ ਪਸੰਦ ਰਾਜ ਦੇ ਰਿਆ। ਇੱਕ ਸਰਵਿੰਗ ਫੌਜੀ ਤੇ ਉਹਦੇ ਪੁੱਤ ਦੀ ਕਤਲ ਦੀ ਇਹ ਇਨਸਾਫ ਨਹੀਂ ਦੇ ਸਕੇ। ਔਰ ਉਹ ਚੱਕੇ ਮਾਮਲਾ ਹਾਈ ਕੋਰਟ ਦਾ ਹਾਈ ਕੋਰਟ ਨੇ ਸੀਬੀਆਈ ਕੋਲ ਰੋਲ ਦਿੱਤਾ। ਰਾਈਟ? ਟੂ ਕੇਪ ਇਸ ਨੂੰ ਕਾਪੀ ਹੋਰੇ ਬਿਲਕੁਲ। ਜਿਹੜਾ ਸੀਆਈਏ ਸਟਾਫ ਦੀ ਕਸਟਡੀ ਵਿੱਚ ਮੁੰਡਾ ਮਾਰਿਆਗਾ ਨਰਿੰਦਰ ਸਿੰਘ ਉਹਦੇ 180 ਜਗ੍ਹਾ ਤੇ ਕਰੰਟ ਲਾਇਆ। ਅੱਜ ਤੱਕ ਪੰਜਾਬ ਪੁਲਿਸ ਨੇ ਉਹ ਨਹੀਂ ਖੋਲੇ ਆ ਵੀ ਕੀ ਕੀਤਾ ਸੀ ਅਬੋਰ ਦੇ ਮੁੰਡੇ ਦੋ ਇਨਕਾਊਂਟਰ ਚ ਮਾਰਦੇ ਜਿੱਦੇ ਵੱਡੇ ਵਿੱਚ ਮਰਗੀ ਗਏ ਸਿਰੋ। ਦੇ ਮੈਂ ਹ ਕਮੇਟੀ ਜੋਡ ਆਫ ਕਰਾਇਮ ਅੰਡਰਸਟੈਂਡ ਬਟ ਡਸ ਦੀ ਪੁਲਿਸ ਹੈਵ ਅ ਰਾਈਟ ਟੂ ਕੈਲ ਟੂ ਕਿਲ ਐਨੀਬਾਡੀ ਇਨ ਕੋਲਡ ਬਲੱਡ ਟੂ ਟੈਲ ਟੂ ਕਿਲ ਐਨੀਬਾਡੀ ਇਨ ਐਕਸਟਰਾ ਜੁਡੀਸ਼ੀਅਲ ਮੈਨਰ ਬਾਈਪਾਸਿੰਗ ਦ ਰੂਲ ਆਫ ਲਾ ਤਾਂ ਫਿਰ ਭਗਵਾਨ ਪਾਨ ਨੂੰ ਚਾਹਦਾ ਜੋ ਕਿ ਸਪੀਕਰ ਨੇ ਸਪੀਕੀ ਦਿੱਤੀ ਝੂਠੇ ਪੁਲਿਸ ਮੁਕਾਬਲੇ ਦੀ ਉਹ ਬੋਰ ਦੀ ਵਿਧਾਨ ਸਭਾ ਦੇ ਵਿੱਚ ਕਿ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਪੁਲਿਸ ਨੂੰ ਇਹਨਾਂ ਨੇ ਬੜਾ ਵੱਡਾ ਕੰਮ ਕੀਤਾ ਤੇ ਪੰਜਾਬ ਪੁਲਿਸ ਮੁਕਰ ਗਈ ਕਿ ਅਸੀਂ ਤਾਂ ਬੱਚਾ ਅਸੀਂ ਉਹਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੋਂ ਮੁੰਡਿਆਂ ਨੂੰ ਝਾੜੀਆਂ ਵਿੱਚ ਦੋ ਬੰਦੇ ਛੁਪੇ ਹੋਏ ਸੀ ਉਹਨਾਂ ਨੇ ਗੋਣੀਆਂ ਚੁਲੀਆਂ ਉਹਦੇ ਨਾਲ ਇੱਕ ਬੰਦੇ 'ਚ ਮਾਰੇ ਗਏ 100 ਬੰਦਾ ਪੁਲਿਸ ਦਾ ਹੋਊਗਾ ਮਾਰੇ ਸਿਰਫ ਉਹ ਦੋ ਹੀ ਗਏ ਇਸ ਤੋਂ ਇਲਾਵਾ ਇੱਕ ਪੁਲਿਸ ਅਕਾਊਂਟਰ ਜਸਪ੍ਰੀਤ ਸਿੰਘ ਦਾ ਜਿਹੜਾ ਫਤਿਆਲੇ ਦਾ ਥੈਟਸ 100% ਡਾਊਟ ਫੋਰ ਐਨ ਆਰ ਆਈ ਬੱਚਾ 22 ਸਾਲ ਦਾ ਆ ਡੋਨਟ ਰੈਕਡ ਰਿਕਾਰਡ ਕ੍ਰਿਮੀਨਲ ਪਰ ਉਹ ਜਿਹੜੇ ਬੰਦਿਆਂ ਨੇ ਪੁਲਿਸ ਵਾਲਿਆਂ ਨੇ ਕਰਨੂ ਬਾਗ ਤੋਂ ਉਹ ਮੁੰਡੇ ਨੂੰ ਕੁੱਟਿਆ ਉਦੋਂ ਥਾ ਪੁਲਿਸ ਅਕਾਊਂਟਰ ਜਸਪ੍ਰੀਤ ਨੂੰ ਮਾਰ ਕੇ ਤਾਰੂਪੀ ਕੇ ਤੋਂ ਉਹਨਕੇ ਸਾਮੂਹਾਂ ਦੇ ਤਰਨ ਨੂੰ ਕਹਤੇ ਇਹ ਸਾਰੀਆਂ ਚੀਜ਼ਾਂ ਕੀ ਦੱਸ ਰਹੀਆਂ ਪੰਜਾਬ ਦੇ ਵਿੱਚ 50 ਬਿੰਦਾਂ ਦੀ ਤੋਂ ਪੁਲਿਸ ਕੇ ਪੁਲਿਸ ਰਾਜ ਆ ਹੁਣ ਉਹਨਾਂ ਨੂੰ ਪੁੱਛਣ ਵਾਲੇ ਹੈ ਨਗਾ ਤੁਸੀਂ ਕੀ ਕਰ ਰਹੇ ਹੋ ਕਿਤਾ ਬੰਦੇ ਮਾਰ ਰਹੇ ਹੋ ਔਰ ਮੈਂ ਸਬਜੈਕਟ ਟੂ ਕਰੈਕਸ਼ਨ ਆ ਕਿਸੇ ਨੇ ਕੋਈ ਟਵੀਟ ਦੀ ਸ냅ਸ਼ਾਟ ਸਰਕੂਲੇਟ ਕੀਤੀ ਆ ਸੋਸ਼ਲ ਮੀਡੀਆ ਤੇ ਕਿ ਡੀਜੀਪੀ ਪੁੱਛ ਰਿਹਾ ਆਪਣੇ ਥੱਲੇ ਜ਼ਿਲ੍ਹਿਆਂ ਦੇ ਵਿੱਚ ਕਿ ਤੁਸੀਂ ਸਫਿਸ਼ਟ ਨੰਬਰ ਹੋਗਨ ਇੰਕਾਊਂਟਰਸ ਨਹੀਂ ਕਰ ਰਹੇ ਅਗਰ ਇਹ ਗੱਲ ਸੱਚ ਆ ਤੇ ਫੇਰ ਤਾਂ ਬਾਕੀ ਕੁਝ ਰਹੀ ਨਹੀਂ ਗਿਆ ਟਾਰਗੇਟ ਦੇ ਰਹੇ ਨੇ ਕਿ ਐਨਡੀਪੀਐਸ ਦੇ ਪਰਚੇ ਤੁਹਾਡੇ ਖਾਣਿਆਂ ਚੋਂ ਹੀ ਲੈਣੇ ਔਰ ਜੜਾ ਮਰਜੀ ਗਰੀਬ ਮਾਤੜ ਫੜ ਕੇ ਚੱਕ-ਚੱਕ ਕੇ ਐਨਡੀਪੀਐਸ ਦੇ ਪਰਚੇ ਅੱਧੇ ਅੰਦਰ ਗਿਰ ਜਾਂਦੇ ਅੱਧੇ ਚੋਂ ਪੈਸੇ ਲੈ ਕੇ ਪੰਜਾਬ ਪੁਲਿਸ ਆਪਣਾ ਕੰਮ ਚੁੱਕ ਜਾਂਦੇ ਛੋਟੇ ਬਈ ਡੇਂਜਰਸ ਟ੍ਰੈਂਡ ਔਰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਦਾ ਐਨਆਰਆਈਸ ਤੋਂ ਲੈ ਕੇ ਆਮ ਸਧਾਰਨ ਬੰਦਿਆ ਤੋਂ ਲੈ ਕੇ ਔਰ ਖਾਸ ਤੌਰ ਤੇ ਜਿਹੜੇ ਪੋਲਿਟੀਕਲ ਆਪੋਨੈਂਟਸ ਨੇ ਇਹਨਾਂ ਦੇ ਦੇ ਆਰ ਟੋਟਲੀ ਅਨਸੇਫ ਇਹ ਸਭ ਕੁਝ ਇਹ ਸਾਰਾ ਕੁਝ ਮਿਲੇ ਹੋਏ ਨੇ ਪੁਲਿਸ ਇਹਨਾਂ ਦੇ ਹੱਥ ਦੇ ਵਿੱਚ ਆ ਪੁਲਿਸ ਹਸ ਬੀਨ ਟੋਟ ਟੂ ਗੈਟ ਇਨਟੂ ਰੌਂਗ ਫੁਲ ਐਕਸ ਸੋ ਨੋਬਾਡੀ ਸੇਵ ਹੇ ਲੈਕਿਨ ਸੋ ਕੁਝ ਮੈਨੂੰ ਕੁਝ ਮੈਨੂੰ ਦੋਦਾ ਵਿਜੀਲ ਸਾਲ ਚਾਹੋ ਵੀ ਗੈਂਟ ਡਿਪਾਰਟਮੈਂਟ ਵਾਕਿੰਗ ਚਾਹੋ ਵੀ ਗੈਂਟ ਜੇ ਨੰਬਰ ਸਵੇਤ ਰੰਗ ਗੱਡੀਆਂ ਦੇ ਅੰਦਰ ਲੈਦਰ ਕਿੱਦ ਲੱਗਾ ਹੋਆ ਤੇ ਬੈਠਾ ਕੌਣ ਸੀਗਾ ਸਾਡਾ ਸਾਡਾ ਕੰਮ ਹੈਗਾ ਜੀ ਸਾਡਾ ਕੰਮ ਹੈਗਾ ਟੂ ਟੂ ਰਿਕੈਪ ਦੀ ਇਸ਼ੂ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਕਰ ਪੰਜਾਬ ਪੁਲੀ ਨਹੀਂ ਕਰਨੀਏ ਤਾਂ ਕਰਨਲ ਬਾਠ ਨੂੰ ਸੀਰੀਅਸ ਕਰ ਦੂਗਾ ਉਹ ਕਰ ਦੇਗੇ ਅਗਰ ਸਾਡੇ ਕੋਲ ਅਗਰ ਗਾਜਾ ਫਾਰਮ ਤੋਂ ਮੈਕੈਨਿਜ਼ਮ ਦੋਵਾਓ ਪੰਜਾਬ ਪੁਲੀ ਤਾਂ ਮੈਨੂੰ ਅੱਧੇ ਘੰਟੇ ਲਈ ਦਵਾ ਦਿਓ ਮੈਂ ਤੁਹਾਨੂੰ ਇਹ ਦੱਸ ਦਿੰਦਾ ਸਾਡਾ ਉਹ ਤਾਂ ਗਰਮ ਮੋਲ ਲੈਣ ਤੁਸੀਂ ਫਿਰ ਤਾਂ ਲੈ ਲੈ ਧੰਨਵਾਦ ਜੀ